ਦੁੱਧ ਅਤੇ ਪੁੱਤ ਦਾ ਨੀ ਮੁੱਲ ਪਾਈਦਾ ਓਏ, ਜਿੱਥੇ ਇੱਜ਼ਤ ਨਾ ਹੋਵੇ ਉੱਥੇ ਨਹੀਂਓ ਜਾਈਦਾ। ਦੁੱਧ ਅਤੇ ਪੁੱਤ ਦਾ ਨੀ ਮੁੱਲ ਪਾਈਦਾ ਓਏ, ਜਿੱਥੇ ਇੱਜ਼ਤ ਨਾ ਹੋਵੇ ਉੱਥੇ ਨਹੀਂਓ ਜਾਈਦਾ। ਮਾਰੀ ਦੀ ਨੀ ਪਾਨੀ ਚੰਗੇ ਹੁੰਦੇ ਸਾਕ ਦੀ, ਮਾਰੀ ਦੀ ਨੀ ਪਾਨੀ ਚੰਗੇ ਹੁੰਦੇ ਸਾਕ ਦੀ, ਵਸਦਿਆਂ ਘਰਾਂ ਨੂੰ ਜੋ ਦੇਵੇ ਪਾੜ ਵਈ। ਓ ਸੱਚੀਆਂ ਨੀਤਾਂ ਨੂੰ ਸੱਚੀ ਭਾਗ ਲੱਗਦੇ, ਡਿੱਗੀ ਹੋਈ ਗੁੱਡੀ ਰੱਬ ਦਿੰਦਾ ਝਾੜ ਵਈ। ਓ ਸੱਚੀਆਂ ਨੀਤਾਂ ਨੂੰ ਸੱਚੀ ਭਾਗ ਲੱਗਦੇ, ਡਿੱਗੀ ਹੋਈ ਗੁੱਡੀ ਰੱਬ ਦਿੰਦਾ ਝਾੜ ਵਈ। ਓ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੀਤਕਾਰ ਮੀਤ। ਤਕਰੀਬਨ ਤੁਸੀਂ ਮੇਰੇ ਲਿਖੇ ਗਾਣੇ ਕਈ ਸਿੰਗਰਾਂ ਦੀ ਆਵਾਜ਼ਾਂ ਦੇ ਵਿੱਚ ਸੁਣੇ ਆ ਤੇ ਸਾਰੇ ਗਾਣਿਆਂ ਨੂੰ ਤੁਸੀਂ ਨੇ ਬਹੁਤ ਵਧੀਆ ਪਿਆਰ ਦਿੱਤਾ। ਕਈ ਪੁਰਾਣੇ ਵੀ ਨੇ ਸਿੰਗਰ, ਕਈ ਨਵੇਂ ਨੇ ਨੌਜਵਾਨ ਮੁੰਡੇ ਜੋ ਅੱਜ ਕੱਲ੍ਹ ਨੇ, ਉਹਨਾਂ ਨੇ ਵੀ ਕਈ ਨੇ ਮੇਰੇ ਲਿਖੇ ਗਾਣੇ ਗਾਏ ਹੈਗੇ। ਤੇ ਜੋ ਮਤਲਬ ਕਿ ਆਪਾਂ ਨੇ ਗੱਲ ਕਰਨੀ ਆ, ਉਹ ਇਹ ਗੱਲ ਕਰਨੀ ਆ, ਇੱਕ ਆਪਣਾ ਪੰਜਾਬ ਸਿੱਖ ਹਿਸਟਰੀ ਤੇ ਚੈਨਲ ਬਣਿਆ ਹੋਇਆ ਹੈਗਾ। ਉਸ ਚੈਨਲ ਦੇ ਉੱਤੇ ਨਾ ਕਈ ਵੀਰਾਂ ਦੇ ਕਮੈਂਟ ਆਏ ਸੀਗੇ ਕਿ ਗੀਤਕਾਰੀ ਦੇ ਵਿੱਚ ਉਸਤਾਦ ਦੀ ਲੋੜ ਪੈਂਦੀ ਹੈਗੀ ਤੇ ਗਾਣਿਆਂ ਦੇ ਵਿੱਚ ਵਰਤੇ ਜਾਣ ਵਾਲੇ ਸ਼ਬਦ ਕਿਵੇਂ ਲੱਭੇ ਜਾਂਦੇ ਹਨ। ਤੇ ਤਕਰੀਬਨ ਫਿਰ ਮੈਨੇ ਸੋਚਿਆ ਵੀ ਆਪਾਂ ਵੀਡੀਓ ਦੇ ਰਾਹੀਂ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਤੇ ਉਨੀ ਕੁ ਆਪਾਂ ਜ਼ਰੂਰ ਦੱਸੀਏ, ਆਪਣਾ ਹੱਕ ਬਣਦਾ ਹੈਗਾ, ਫਰਜ਼ ਬਣਦਾ ਯਾਨੀ। ਤੇ ਸਭ ਤੋਂ ਪਹਿਲਾਂ ਤਾਂ ਦੇਖੋ, ਜਿਸ ਤਰ੍ਹਾਂ ਇਨਸਾਨ ਨੂੰ ਮਾਂ-ਬਾਪ ਦੀ ਲੋੜ ਪੈਂਦੀ ਆ ਜ਼ਿੰਦਗੀ ਦੇ ਵਿੱਚ, ਜਿੰਨਾ ਚਿਰ ਬੱਚਾ ਲਾ ਲਓ ਜਵਾਕ ਹੁੰਦਾ, ਪਹਿਲਾਂ ਛੋਟਾ ਜਿਹਾ ਮਾਂ-ਬਾਪ ਸੰਭਾਲਦਾ, ਫਿਰ ਉਸ ਤੋਂ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਗਾ, ਫਿਰ ਪੜ੍ਹਾਈ ਕਰਦਾ ਗਾ, ਫਿਰ ਜਿਉਂ-ਜਿਉਂ ਅੱਗੇ ਸਟੱਡੀ ਕਰਦਾ ਗਾ, ਫਿਰ ਉਹਨੂੰ ਇੱਕ ਉਸਤਾਦ ਦੀ ਲੋੜ ਪੈਂਦੀ ਆ, ਕੋਈ ਕੰਮ ਸਿੱਖਣਾ ਹੋਵੇ, ਕੋਈ ਕਿੱਤਾ ਕਰਨਾ ਹੋਵੇ। ਇਸ ਕਰਕੇ ਜੋ ਗੀਤਕਾਰੀ ਆ, ਉਹ ਵੀ ਇੱਕ ਕੰਮ ਹੈਗਾ, ਕਿੱਤਾ ਗਾ। ਵੈਸੇ ਤਾਂ ਗੀਤਕਾਰ ਹਰ ਇੱਕ ਬੰਦਾ ਨਹੀਂ ਬਣ ਸਕਦਾ ਹੈਗਾ, ਕਿਉਂਕਿ ਜੋ ਗੀਤਕਾਰ ਹੈ ਨਾ, ਗੀਤਕਾਰ ਦੀ ਜਿਹੜੀ ਸੋਚ ਹੁੰਦੀ ਉਹ ਵੱਖ ਹੁੰਦੀ ਹੈਗੀ, ਸਾਫ਼ ਜਿਹੀ ਸੋਚ ਹੁੰਦੀ ਹੈ। ਮਤਲਬ ਕਿ ਇਹ ਚੀਜ਼ਾਂ ਕਰਕੇ ਗੀਤਕਾਰੀ ਹੈ ਜੋ ਕੁਝ ਬੰਦੇ ਦੇ ਅੰਦਰ ਵੀ ਹੁੰਦੀ ਆ ਪਰਮਾਤਮਾ ਵੱਲੋਂ, ਤੇ ਕੁਝ ਆਪਾਂ ਨੌਲੇਜ ਲੈ ਵੀ ਸਕਦੇ ਹੈਗੇ। ਇਸ ਕਰਕੇ ਆਪਾਂ ਨੇ ਇਹ ਚੈਨਲ ਬਣਾਇਆ ਹੈਗਾ, ਜਿੰਨੀ ਕੁ ਮੈਨੂੰ ਨੌਲੇਜ ਆ ਜ਼ਰੂਰ ਆਪਾਂ ਦੱਸਿਆ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈਗੀ ਵੀ ਜਦੋਂ ਕੋਈ ਗੀਤਕਾਰ ਗਾਣਾ ਲਿਖਦਾ ਗਾ, ਉਹ ਗਾਣੇ ਦੇ ਵਿੱਚ ਜੋ ਗੱਲਾਂ ਹੁੰਦੀਆਂ ਨੇਗੀਆਂ, ਉਹ ਕਿੱਥੋਂ ਲੈ ਕੇ ਆਉਂਦਾ ਗਾ, ਇਹ ਵੀ ਆਪਾਂ ਸਾਰੀਆਂ ਗੱਲਾਂ ਵੀਡੀਓ ਦੇ ਵਿੱਚ ਦੱਸਿਆ ਕਰਾਂਗੇ। ਤੇ ਤੇ ਉਹ ਲਾਈਨਾਂ ਕਿਵੇਂ ਪਰੋਈਆਂ ਜਾਂਦੀਆਂ ਨੇ, ਇੱਕ ਦੂਜੇ ਨੂੰ ਮਿਲਾ ਕੇ ਕਿਵੇਂ ਸ਼ਬਦ ਲੱਭੇ ਜਾਂਦੇ ਨੇਗੇ, ਇਹ ਸਾਰੀਆਂ ਗੱਲਾਂ ਆਪਾਂ ਇਸ ਚੈਨਲ ਦੇ ਉੱਤੇ ਦੱਸਾਂਗੇ। ਤੇ ਜੋ ਵੀ ਕੋਈ ਮੇਰਾ ਵੀਰ, ਕੋਈ ਭੈਣ ਲਾ ਲਓ, ਕਈ ਕੁੜੀਆਂ ਵੀ ਰਾਈਟਰ ਨੇਗੀਆਂ, ਲਿਖਦੀਆਂ ਨੇ, ਸੋਹਣਾ ਲਿਖਦੀਆਂ ਨੇਗੀਆਂ। ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਹੋਵੇ ਤਾਂ ਪੁੱਛ ਸਕਦਾ ਕਮੈਂਟ ਕਰਕੇ, ਉਹਦਾ ਜਵਾਬ ਆਪਾਂ ਬਿਲਕੁਲ ਦੇਵਾਂਗੇ। ਤੇ ਉਸ ਤੋਂ ਬਾਅਦ ਜੋ ਲਾਈਨਾਂ ਦੇ ਵਿੱਚ ਪਰੋਏ ਜਾਂਦੇ ਨੇ ਸ਼ਬਦ, ਉਹ ਕਿਵੇਂ ਲੱਭੇ ਜਾਂਦੇ ਨੇ ਤੇ ਕਿਵੇਂ ਉਹਨਾਂ ਨੂੰ, ਮੰਨ ਲਓ ਇੱਕ ਰਾਈਟਰ, ਇੱਕ ਗੀਤਕਾਰ ਲਿਖਦਾ ਗਾ ਤੇ ਹਜ਼ਾਰਾਂ ਕਰੋੜਾਂ ਲੋਕਾਂ ਦੇ ਕੰਨਾਂ ਤੱਕ ਉਹ ਪਹੁੰਚਦੇ ਨੇ। ਇਹ ਸਾਰੀ ਜਾਣਕਾਰੀ ਆਪਾਂ ਇਸ ਚੈਨਲ ਤੇ ਦਿਆ ਕਰਾਂਗੇ, ਜਿੰਨੀ ਕੁ ਆਪਾਂ ਨੂੰ ਸਮਝ ਆ ਉਨੀ ਕੁ ਜ਼ਰੂਰ ਦੇਵਾਂਗੇ। ਬਾਕੀ ਜੋ ਗੀਤਕਾਰੀ ਆ, ਗੀਤਕਾਰੀ ਇਹ ਨਹੀਂ ਹੈਗੀ ਵੀ ਆਪਾਂ ਵੀ ਹਰ ਇੱਕ ਬੰਦਾ ਗੀਤਕਾਰ ਬਣ ਗਿਆ, ਪਰ ਗੀਤਕਾਰੀ ਦੇ ਵਿੱਚ ਨਾ ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਸਿੱਖਣ ਦੀ ਵੀ ਲੋੜ ਪੈਂਦੀ ਹੈਗੀ। ਤੇ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਵੀ ਕਿਵੇਂ ਆਪਾਂ ਉਹਨਾਂ ਨੂੰ, ਉਹਨਾਂ ਟੌਪਿਕਾਂ ਨੂੰ ਲੱਭੀਏ, ਕਿਵੇਂ ਆਪਾਂ ਗਾਣੇ ਦੇ ਵਿੱਚ ਉਹਨਾਂ ਦੀ ਵਰਤੋਂ ਕਰੀਏ। ਤੇ ਸਭ ਤੋਂ ਜ਼ਿਆਦਾ ਮੇਨ ਗੱਲ ਇਹ ਹੈ ਵੀ ਕਿਤਾਬਾਂ ਪੜ੍ਹੋ। ਕਿਤਾਬਾਂ ਦੇ ਵਿੱਚ ਜਿੰਨੀਆਂ ਤੁਸੀਂ ਕਿਤਾਬਾਂ ਪੜ੍ਹੋਗੇ, ਉਨੀ ਤੁਹਾਨੂੰ ਲਾ ਲਓ ਸ਼ਬਦ ਮਿਲਣਗੇ। ਜਿਹੜੇ ਕੋਈ ਸਮਝਦਾਰ ਬੰਦੇ ਆ, ਸਿਆਣੇ ਬੰਦੇ ਆ, ਉਹਨਾਂ ਦੀਆਂ ਗੱਲਾਂ ਸੁਣੋ, ਕਿਉਂਕਿ ਜੋ ਗੀਤ ਹੁੰਦਾ ਨਾ, ਗੀਤ ਤਾਂ ਗਾ ਕੇ ਗਾਇਆ ਜਾਂਦਾ ਹੁੰਦਾ, ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਕੀਤੀਆਂ ਜਾਂਦੀਆਂ ਹੁੰਦੀਆਂ, ਜਿਵੇਂ ਆਪਾਂ ਬੈਠ ਕੇ ਗੱਲਾਂ ਜਿਵੇਂ ਹੁਣ ਆਪਾਂ ਕਰ ਰਹੇ ਹਾਂਗੇ। ਇਹ ਗੀਤ ਤੇ ਗੱਲਾਂ ਵੈਸੇ ਹੈ ਇੱਕੋ ਹੀ ਨੇਗੀਆਂ। ਗੀਤ ਨੂੰ ਗਾ ਕੇ ਕਿਹਾ ਜਾਂਦਾ ਹੁੰਦਾ ਤੇ ਗੱਲਾਂ ਆਪਾਂ ਕਰ ਲੈਂਦੇ ਹੁੰਦੇ ਹਾਂ ਬੈਠ ਕੇ। ਇਸੇ ਕਰਕੇ ਜਦੋਂ ਕੋਈ ਵੀ ਆਪਾਂ ਨੇ ਲਫ਼ਜ਼ ਗਾਣੇ ਦੇ ਵਿੱਚ ਲੈਂਦੇ ਹੈਗੇ ਆਪਾਂ, ਸਭ ਤੋਂ ਪਹਿਲਾਂ ਤਾਂ ਦੇਖੋ ਹਵਾ ਦੇ ਵਿੱਚ ਗਾਣਾ ਗਾ, ਪਾਣੀ 'ਚ ਗਾਣਾ ਗਾ, ਆਹ ਦਰਖਤ ਆ, ਜਾਮਣ ਖੜੀ ਹੈਗੀ, ਅਮਰੂਦ ਲੱਗੇ ਹੋਏ ਆ, ਇਹਨਾਂ ਦੇ ਵਿੱਚ ਵੀ ਗਾਣੇ ਬਣਦੇ ਹੈਗੇ। ਇਹ ਸਾਰੀ ਕੱਲੀ ਕੱਲੀ ਚੀਜ਼, ਤੁਸੀਂ ਸਫ਼ਰ ਕਰ ਰਹੇ ਹੋਗੇ, ਉਹ ਵੀ ਗਾਣੇ ਦੇ ਵਿੱਚ ਆ ਗਿਆ, ਤੁਸੀਂ ਕਿਸੇ ਦੋਸਤਾਂ 'ਚ ਬੈਠੇ ਹੋ, ਉਹ ਵੀ ਗਾਣੇ ਦੇ ਵਿੱਚ ਆ ਗਿਆ। ਤੇ ਹਰ ਚੀਜ਼ ਦੇ ਵਿੱਚ ਇੱਕ ਗਾਣਾ ਗਾ। ਮੰਨ ਲਓ ਜਿਹੜੀ ਵੀ ਆਪਾਂ ਨੂੰ ਕੁਦਰਤ ਵੱਲੋਂ ਚੀਜ਼ ਬਣਾਈ ਹੋਈ ਹੈ ਨਾ, ਦੁਨੀਆ ਦੇ ਉੱਤੇ ਆਪਾਂ ਨੂੰ ਦਿਸਦੀ ਆ, ਉਹ ਹਰ ਇੱਕ ਚੀਜ਼ ਤੇ ਗਾਣਾ ਬਣ ਜਾਂਦਾ। ਉਹ ਗਾਣਾ ਕਿਵੇਂ ਬਣਦਾ ਗਾ ਤੇ ਕਿਵੇਂ ਉਹਨੂੰ ਵਿੱਚ ਫਿੱਟ ਕੀਤਾ ਜਾਂਦਾ ਗੱਲਾਂ ਨੂੰ, ਇਹ ਸਾਰੀਆਂ ਗੱਲਾਂ ਇਸ ਚੈਨਲ ਦੇ ਉੱਤੇ ਪਾਇਆ ਕਰਾਂਗੇ ਆਪਾਂ, ਕਿਉਂਕਿ ਅੱਜ ਸਟਾਰਟ ਹੀ ਕੀਤਾ ਅਜੇ ਆਪਾਂ ਨੇ, ਉਹਦੇ ਕਰਕੇ ਕੁਝ ਇੱਕ ਕੱਲ੍ਹ ਨੂੰ ਪਾਵਾਂਗੇ ਵੀਡੀਓ ਆਪਾਂ 5 ਵਜੇ ਸ਼ਾਮ ਨੂੰ, ਤੇ ਉਹਦੇ ਵਿੱਚ ਕੁਝ ਟੌਪਿਕ ਲੈ ਕੇ ਆਵਾਂਗੇ ਆਪਾਂ, ਜੋ ਗੀਤਕਾਰ ਬਣਨੇ ਚਾਹੁੰਦੇ ਨੇਗੇ ਆਪਣੇ, ਲਾ ਲਓ ਛੋਟੇ ਭੈਣ ਭਰਾ ਜੋ ਵੀ ਲਾ ਲਓ ਗੀਤਕਾਰ ਬਣਨਾ ਚਾਹੁੰਦੇ ਨੇ, ਉਹਨਾਂ ਲਈ ਕੁਝ ਗੱਲਾਂ ਆਪਾਂ ਲੈ ਕੇ ਆਵਾਂਗੇ। ਤੇ ਉਹ ਕੱਲ੍ਹ ਨੂੰ ਸ਼ਾਮ ਨੂੰ 5 ਵਜੇ ਪਾਵਾਂਗੇ ਵੀਡੀਓ। ਤੇ ਸ਼ੁਰੂ ਤੋਂ ਜਿਵੇਂ ਜਿੰਨੀ ਕੁ ਨੌਲੇਜ ਆਪਾਂ ਨੂੰ ਹੈਗੀ ਹੈਗੀ, ਤੇ ਉਨੀ ਕੁ ਆਪਾਂ ਜ਼ਰੂਰ ਦੇਵਾਂਗੇ। ਤੇ ਕਈ ਗੀਤਕਾਰ ਇਹ ਕਹਿ ਦਿੰਦੇ ਹੈਗੇ, ਐਦਾਂ ਦੀ ਗੱਲ ਕਹਿ ਦਿੰਦੇ ਆਪਾਂ ਵੀ ਤੁਸੀਂ ਗੀਤਕਾਰ ਕਿਵੇਂ ਬਣੇ? ਗੀਤਕਾਰ ਐਦਾਂ ਹੁੰਦਾ ਨਾ, ਜਦੋਂ ਕਿਸੇ ਸਿੰਗਰ ਦਾ ਗਾਣਾ ਚੱਲ ਰਿਹਾ ਹੁੰਦਾ, ਉਹਦੇ ਵਿੱਚ ਇੱਕ ਰਾਈਟਰ ਦਾ ਨਾਮ ਆਉਂਦਾ ਜੋ ਗੀਤ ਲਿਖਦਾ। ਹਰ ਇੱਕ ਇਨਸਾਨ ਨੂੰ ਇਹ ਹੁੰਦਾ ਵੀ ਕਾਸ਼ ਮੇਰਾ ਵੀ ਨਾਂ ਆ ਜਾਂਦਾ। ਉਵੇਂ ਜਿਵੇਂ ਸਾਨੂੰ ਵੀ ਇਹੀ ਸੀਗਾ ਵੀ ਮੇਰਾ ਵੀ ਨਾਮ ਆਉਣਾ ਚਾਹੀਦਾ ਗਾ। ਤੇ ਐਦਾਂ ਹੀ ਸਿੱਖ ਸਿੱਖ ਕੇ ਥੋੜਾ ਥੋੜਾ ਅੱਗੇ ਗਾਣੇ ਆਉਣ ਲੱਗ ਗਏ। ਬਾਕੀ ਐਦਾਂ ਹੀ ਕਹਿਣ ਦਾ ਮਤਲਬ ਬੰਦੇ ਨੂੰ ਨੌਲੇਜ ਆ ਜਾਂਦੀ ਆ। ਬਾਕੀ ਮਿਲਦੇ ਹਾਂ ਆਪਾਂ ਕੋਈ ਨਾ ਕੱਲ ਨੂੰ ਸ਼ਾਮ ਨੂੰ 5 ਵਜੇ ਦੀ ਵੀਡੀਓ ਦੇ ਵਿੱਚ, ਤੇ ਉਹਦੇ ਵਿੱਚ ਆਪਾਂ ਕਰਾਂਗੇ ਗੱਲਾਂ ਗੀਤਕਾਰ ਕਿਵੇਂ ਬਣੀਏ ਤੇ ਕਿਵੇਂ ਆਪਾਂ ਕਹਿਣ ਦਾ ਮਤਲਬ ਸ਼ਬਦ ਲੱਭ ਸਕਦੇ ਆਂਗੇ ਗੀਤਾਂ 'ਚ ਪਾਉਣ ਵਾਸਤੇ। ਤੇ ਬਾਕੀ ਧੰਨਵਾਦ ਸਾਰਿਆਂ ਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿਉਂਕਿ।